ਨੌਜਵਾਨ ਸੋਹਣਾ ਗੱਭਰੂ, ਮਾਂ ਸਿਰ ਤੋਂ ਦੇਖੋ ਮਿਰਚਾਂ ਵਾਰ ਰਹੀ ਹੈ। ਇੰਸਟਾਗ੍ਰਾਮ ਤੇ ਤਕਰੀਬਨ ਇੱਕ ਲੱਖ ਇਕਹੱਤਰ ਹਜ਼ਾਰ ਤੋਂ ਵੱਧ ਫਾਲੋਅਰਸ ਨੇ, ਪਰ ਇਹ ਨੌਜਵਾਨ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹੋਇਆ ਕੀ? ਹੋਇਆ ਇਹ ਕਿ ਇਹ ਲੁਟੇਰਿਆਂ ਦਾ ਪਿੱਛਾ ਕਰ ਰਿਹਾ ਸੀ ਤੇ ਗੈਂਗਸਟਰ ਜਿਹੜੇ ਨੇ ਇਸ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਜੀ ਹਾਂ, ਦੱਸ ਦਈਏ ਕਿ ਕਮਲ ਬਾਜਵਾ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਸੀ, ਜੋ ਹੈ ਰਾਤ ਨੂੰ ਲੁਟੇਰੇ ਭੱਜ ਰਹੇ ਸੀ ਲੁੱਟ-ਖੋਹ ਕਰਕੇ ਤੇ ਇਹ ਉਹਨਾਂ ਦੇ ਮਗਰ ਆਪਣੀ ਗੱਡੀ ਲਾਉਂਦਾ ਹੈ, ਪਰ ਲੁਟੇਰੇ ਇਸ ਨੂੰ ਜਿਹੜਾ ਹੈ ਮਾਰ ਕੇ ਭੱਜ ਜਾਂਦੇ ਨੇ। ਤੇ ਦੇਖ ਸਕਦੇ ਹੋ ਕਿ ਮਾਪਿਆਂ ਦਾ ਜੋ ਹੈ ਦਰਦ ਹੈ, ਦੁੱਖ ਹੈ, ਚੀਕ ਚਿਹਾੜਾ ਹੈ, ਇਹ ਕਿਤੇ ਨਾ ਕਿਤੇ ਅੰਦਰੋਂ ਰੌਂਗਟੇ ਖੜੇ ਕਰ ਰਿਹਾ ਹੈ। ਹਰ ਇੱਕ ਵਿਅਕਤੀ ਇਹਨਾਂ ਦੇ ਦਰਦ ਨੂੰ ਮਹਿਸੂਸ ਕਰ ਸਕਦਾ ਹੈ। ਇਹ ਅ, ਜੋ ਹੈ ਨੌਜਵਾਨ ਬਹੁਤ ਫੇਮਸ, ਇੰਸਟਾਗ੍ਰਾਮ ਤੇ ਦੇਖ ਸਕਦੇ ਹੋ ਕਿ ਕਿੰਨਾ ਨੌਜਵਾਨ ਗੱਭਰੂ ਹੈ, ਕਿੰਨਾ ਸੋਹਣਾ ਸੁਨੱਖਾ ਹੈ, ਪਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਮਾਂ ਮਾਂ ਜਿਹੜੀ ਹੈ ਮਿਰਚਾਂ ਵਾਰਦੀ ਸੀ ਤਾਂ ਕਿ ਉਸਦੇ ਪੁੱਤ ਨੂੰ ਨਜ਼ਰ ਨਾ ਲੱਗੇ, ਪਰ ਅੱਜ ਉਹ ਪੁੱਤ ਜਿਹੜਾ ਹੈ ਇਸ ਦੁਨੀਆ ਦੇ ਵਿੱਚੋਂ ਹੀ ਚਲਾ ਗਿਆ ਹੈ। KamalBajwa ਪੰਜਾਬ ਪੁਲਿਸ ਦੇ ਵਿੱਚ ਅ, ਜੋ ਕਰਦੇ ਸੀ, ਉਹ ਤਾਂ ਤੁਸੀਂ ਤਸਵੀਰਾਂ ਦੇਖ ਲਿਆ ਕਿ ਉਹ ਕਿਵੇਂ ਲੁਟੇਰਿਆਂ ਤੋਂ ਡਰੇ ਨਹੀਂ ਅਤੇ ਉਹਨਾਂ ਨੇ ਉਹਨਾਂ ਦੇ ਮਗਰ ਗੱਡੀ ਲਾਈ ਤਾਂ ਕਿ ਲੁਟੇਰਿਆਂ ਨੂੰ ਫੜਿਆ ਜਾ ਸਕੇ। ਤੇ ਇਸ ਦੇ ਨਾਲ ਦੀ ਨਾਲ ਉਹਨਾਂ ਦੇ ਫੈਨਸ ਵੀ ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀ। ਇੰਸਟਾਗ੍ਰਾਮ ਤੇ ਲਗਾਤਾਰ ਉਹ ਪੋਸਟਾਂ ਪਾਉਂਦੇ ਹੁੰਦੇ ਸੀ ਤੇ ਉਹਨਾਂ ਦੇ ਫੈਨਸ ਜਿਹੜੇ ਨੇ ਉਹਨਾਂ ਨੂੰ ਸਪੋਰਟ ਵੀ ਕਰਦੇ ਹੁੰਦੇ ਸੀ। ਉਹਨਾਂ ਨੇ ਕਿਤੇ ਨਾ ਕਿਤੇ ਇੱਕ ਫੈਨ ਫੋਲੋਇੰਗ ਜਿਹੜੀ ਆ ਉਹ ਬਣਾਈ ਹੋਈ ਸੀ, ਪਰ ਜਿਵੇਂ ਹੀ ਇਹ ਖਬਰ ਮਿਲੀ ਕਿ ਕਮਲ ਬਾਜਵਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਇੱਕ ਜ਼ੋਰਦਾਰ ਝਟਕਾ ਜਿਹੜਾ ਹੈ ਉਹ ਲੱਗਾ ਹੈ। ਮਾਪਿਆਂ ਦੀ ਤਸਵੀਰਾਂ ਦੇਖੀਆਂ ਨਹੀਂ ਜਾ ਰਹੀਆਂ। ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਦੇ ਘਰ ਦੇ ਵਿੱਚ ਇਸ ਸਮੇਂ ਚੀਕ ਚਿਹਾੜਾ ਜਿਹੜਾ ਹੈ ਉਹ ਲੱਗਿਆ ਹੋਇਆ ਹੈ।